ਭੋਜਪੁਰੀ ਸੁੰਦਰੀ ਨੀਲਮ ਸ਼ੋਅ ਦੀ ਸ਼ੁਰੂਆਤ ਤੋਂ ਹੀ ਰਸੋਈ ਦੀ ਡਿਊਟੀ ਤੇ ਨਜ਼ਰ ਆ ਰਹੀ ਹੈ। ਉਹਨਾਂ ਦਾ ਖਾਣਾ ਪਕਾਉਣਾ ਹਰ ਕਿਸੇ ਨੂੰ ਪਸੰਦ ਹੈ। ਹਾਲਾਂਕਿ ਫਰਹਾਨਾ ਨਾਲ ਉਸ ਦੇ ਰਿਸ਼ਤੇ ਦੇ ਵਿੱਚ ਦਰਾੜ ਆਉਣ ਤੋਂ ਬਾਅਦ ਨੀਲਮ ਨੇ ਖਾਣਾ ਪਕਾਉਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਨਾਲ ਫਰਹਾਨਾ ਗੁੱਸੇ ਵਿੱਚ ਆ ਗਈ। ਫਰਹਾਨਾ ਨੇ ਨੀਲਮ ਨੂੰ ਧਮਕੀ ਦਿੱਤੀ ਕਿ ਜੇਕਰ ਉਸਨੇ ਖਾਣਾ ਪਕਾਉਣ ਤੋਂ ਇਨਕਾਰ ਕੀਤਾ ਤਾਂ ਉਹ ਉਸ ਨੂੰ ਸਜ਼ਾ ਦੇਵੇਗੀ। ਪਰ ਸ਼ਹਿਬਾਜ਼ ਨੂੰ ਫਰਹਾਨਾ ਦੀਆਂ ਗੱਲਾਂ ਪਸੰਦ ਨਹੀਂ ਆਈਆਂ, ਕਿਉਂਕਿ ਉਹ ਨੀਲਮ ਦਾ ਦੋਸਤ ਹੈ। ਸ਼ਹਿਬਾਜ਼ ਫਰਹਾਨਾ ਦੇ ਸਜ਼ਾ ਦੇ ਸੁਝਾਅ ਦਾ ਵਿਰੋਧ ਕਰਦੇ ਨਜ਼ਰ ਆਏ ਅਤੇ ਉਹਨਾਂ ਨੇ ਕਿਹਾ ਕਿ ਇੱਥੇ ਕੋਈ ਸਜ਼ਾ ਨਹੀਂ ਦੇ ਸਕਦਾ। ਇਸ ਦੌਰਾਨ ਅਭਿਸ਼ੇਕ ਦਖਲਅੰਦਾਜ਼ੀ ਕਰਦੇ ਦਿਖਾਈ ਦਿੱਤੇ ਅਤੇ ਸ਼ਹਿਬਾਜ਼ ਨਾਲ ਬਹਿਸ ਕਰਦੇ ਵੀ ਨਜ਼ਰ ਆਏ। ਦੋਵਾਂ ਦੇ ਵਿੱਚ ਜ਼ੁਬਾਨੀ ਝਗੜੇ ਸ਼ੁਰੂ ਹੋ ਗਏ। ਅਚਾਨਕ ਘਰ ਦੇ ਵਿੱਚ ਡਿਊਟੀਆਂ ਨੂੰ ਲੈ ਕੇ ਹਫੜਾ ਦਫੜੀ ਮਚ ਜਾਂਦੀ ਹੈ। ਇਸ ਦੌਰਾਨ ਨੋਮੀਨੇਸ਼ਨ ਟਾਸਕ ਦੌਰਾਨ ਅਭਿਸ਼ੇਕ ਬਜਾਜ ਜ਼ੀਸ਼ਾਨ ਕਾਦਰੀ ਨੂੰ ਘਰੋਂ ਬੇਘਰ ਕਰਨ ਲਈ ਨੋਮੀਨੇਟ ਕਰਦੇ ਨੇ। ਅਭਿਸ਼ੇਕ ਕਹਿੰਦੇ ਨੇ ਕਿ ਜੋ ਵਿਅਕਤੀ ਸਾਰਿਆਂ ਦਾ ਦੋਸਤ ਹੁੰਦਾ ਹੈ, ਉਹ ਅਸਲ ਦੇ ਵਿੱਚ ਕਿਸੇ ਦਾ ਦੋਸਤ ਨਹੀਂ ਹੁੰਦਾ। ਜ਼ੀਸ਼ਾਨ ਇਸ ਤੋਂ ਬਾਅਦ ਗੁੱਸੇ ਵਿੱਚ ਆ ਜਾਂਦੇ ਨੇ। ਇਸ ਦੌਰਾਨ ਨੀਲਮ ਨੂੰ ਨੋਮੀਨੇਸ਼ਨ ਦੇ ਲਈ ਅਭਿਸ਼ੇਕ ਦਾ ਨਾਮ ਲੈਂਦੇ ਦੇਖਿਆ ਗਿਆ। ਨੋਮੀਨੇਸ਼ਨ ਟਾਸਕ ਦੌਰਾਨ ਅਭਿਸ਼ੇਕ ਅਤੇ ਨੀਲਮ ਇੱਕ ਦੂਜੇ ਦੇ ਨਾਲ ਬਹਿਸ ਕਰਦੇ ਵੀ ਦਿਖਾਈ ਦਿੱਤੇ। ਹੁਣ ਬਾਕੀ ਪੂਰਾ ਮਾਮਲਾ ਕੀ ਹੈ, ਇਹ ਤਾਂ ਅੱਜ ਦਾ ਐਪੀਸੋਡ ਦੇਖਣ ਤੋਂ ਬਾਅਦ ਹੀ ਪਤਾ ਚੱਲੇਗਾ।